ਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਅੱਜ ठाਠਾ ਮਾਰਦਾ ਇਕੱਠ ਇਸ ਗੱਲ ਤੇ ਮੋਹਰ ਲਾਉਂਦਾ ਹੈ ਕਿ ਜਿਹੜਾ ਪੰਜਾਬ ਹੈ ਜਿਹੜੇ ਨੌਜਵਾਨੀ ਹੈ ਉਹਨਾਂ ਨੇ ਆਪਣਾ ਲੀਡਰ ਪਾਈ ਅਮਰਤਪਾਲ ਸਿੰਘ ਨੂੰ ਮੰਨ ਲਿਆ ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਥਕ ਲੀਡਰ ਉੱਪਰ ਕੇ ਆਏ ਨੇ ਕਿ ਜਦੋਂ ਵੀ ਖਾਲਸਾ ਰਾਜ ਆਇਆ ਨਾਲ ਗਦਾਰ ਵੀ ਹੁੰਦੇ ਆਏ ਨੇ ਖਾਲਸਾ ਜੀ ਗਦਾਰਾਂ ਨੂੰ ਕੋਈ ਨਹੀਂ ਪੁੱਛਦਾ ਪਰ ਜਿਹੜੇ ਚੰਗੇ ਆਗੂ ਹੁੰਦੇ ਨੇ ਪੰਜਾਬ ਦੀ ਗੱਲ ਕਰਨ ਵਾਲੇ ਪੰਥਦਰਦੀ ਹੁੰਦੇ ਨੇ ਉਹਨਾਂ ਦੀਆਂ ਫੋਟੋਆਂ ਵਿਕਦੀਆਂ ਨੇ ਮੈਨੂੰ ਇੱਕ ਗੱਲ ਦੱਸੋ ਕਿਸੇ ਗੁਰਦੁਆਰੇ ਦੇ ਵਿੱਚ ਬਾਤਲ ਗਤਾਰ ਦੀ ਫੋਟੋ ਪਿਛੇ ਰੋਲਾ ਪਿਆ ਵੀ ਉਹਦੇ ਫੋਟੋ ਲਾਉਣੀਆਂ ਲਕੀਏ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੀ ਫੋਟੋ ਹਰੇਕ ਗੁਰੂ ਘਰ ਦੇ ਵਿੱਚ ਸ਼ੋਭਤ ਹੈ ਇਹ ਹੁੰਦੇ ਨੇ ਕਰਤਾਰ ਇਹ ਨਾ ਸੋਚਿਓ ਸੋਸ਼ਲ ਮੀਡੀਆ ਦਾ ਝੁਕਾ ਬੀਏਸੀ ਅੰਦਰ ਖਾਤੇ ਸਰਕਾਰਾਂ ਨਾਲ ਮੀਟਿੰਗਾਂ ਕਰਕੇ ਪੰਥ ਦੀ ਪਿੱਠ ਦੇ ਵਿੱਚ ਸੁਰਾ ਮਾਰਦੇ ਆਗੇ ਹੁਣ ਨਹੀਂ ਮਾਰਨ ਦਿੰਦੇ ਤੇ ਮੈਂ ਸਰਕਾਰਾਂ ਨੂੰ ਵੀ ਕਹਿਣਾ ਸਾਡੇ ਬੰਦੀ ਸਿੰਘ ਰਿਹਾ ਕਰ ਦਿਓ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਪੂਰੇ ਸਰਬੱਤ ਖਾਲਸਾ ਨੇ ਆਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਿਆ ਉਹਨੂੰ ਛੱਡ ਦਿਓ ਨਹੀਂ ਤਾਂ ਫਿਰ ਪੂਰਾ ਪੰਜਾਬ ਜਾਗ ਚੁੱਕਿਆ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਭਾਈ ਅਮਰਤਪਾਲ ਸਿੰਘ ਪੰਜਾਬ ਦਾ ਸੀਐਮ ਬਣਾ ਕੇ ਬਾਹਰ ਕੱਢਣਗੇ ਭਾਈ ਅਮਰਤਪਾਲ ਸਿੰਘ ਸਾਨੂੰ ਹੋਰ ਕੋਈ ਪਾਰਟੀ ਨਹੀਂ ਚਾਹੀਦੀ ਜੋ ਸਾਡਾ ਵੀਰ ਦੀਪ ਸਿੰਘ ਸਿੱਧੂ ਬਾਸ ਪੰਜਾਬ ਦੇ ਪਾਰਟੀ ਬਣਾ ਕੇ ਖਿਆ ਉਸੇ ਥੱਲੇ ਇਹ ਚੋਣਾਂ ਲੜੀਆਂ ਜਾਣਗੀਆਂ ਤੁਸੀਂ ਤੁਹਾਨੂੰ ਮਨਜ਼ੂਰ ਆ ਕਿ ਨਹੀਂ ਹੱਥ ਖੜਕੇ ਚਕਾਰੇ ਛੱਡੋ ਤੁਸੀਂ ਇਕੱਲਾ ਇਕੱਲਾ ਪੰਜਾਬ ਦਾ ਬਾਦਸ਼ਾਹ ਪੰਜਾਬ ਦਾ ਬਾਦਸ਼ਾਹ ਜਗ ਚੁੱਕਿਆ ਹੈ ਪੰਜਾਬ ਸਰਕਾਰ ਸੈਂਟਰ ਸਰਕਾਰ ਆ ਦੇਖ ਲੈ ਠਾਠਾ ਮਾਰਦਾ ਇਕੱਠ ਆਪ ਮੁਹਾਰੇ ਹੋਇਆ ਇਕੱਠ ਇੱਕ ਪਾਸੇ ਸਰਕਾਰੀ ਇਕੱਠਾ ਉਧਰ ਵੀ ਨਿਗਾਹ ਮਾਰ ਲਿਓ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਪੰਜਾਬ ਦਾ ਸੀਐਮ ਹੋਵੇਗਾ ਸਾਡਾ ਉਹ ਜੋਧਾ ਆ ਉਹੀ ਧਰਤੀ ਹੈ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਸਮੇਂ 22 ਮੰਜੀਆਂ ਡੱਠੀਆਂ ਸੀ ਤੇ ਸੱਚੇ ਸਿੱਖ ਨੇ ਉਹ ਨਕਲੀ ਗੁਰੂਆਂ ਨੂੰ ਨਕਾਰ ਕੇ ਇੱਕ ਸੱਚਾ ਗੁਰੂ ਲੱਭਿਆ ਸੀ ਤੇ ਅੱਜ ਸੱਚੇ ਗੁਰੂ ਨੂੰ ਇੱਕ ਸੱਚੇ ਲੀਡਰ ਦੀ ਸਿੱਖ ਦੀ ਭਾਲ ਸੀ ਉਹ ਅਮਰਤਪਾਲ ਸਿੰਘ ਦੇ ਰੂਪ ਦੇ ਵਿੱਚ ਮਿਲ ਗਿਆ ਤੁਹਾਨੂੰ ਦੇ ਦਿੱਤਾ ਤੁਹਾਨੂੰ ਭਾਈ ਅਮਰਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ ਤੇ ਆਕਾਲ ਤਖਤ ਸਾਹਿਬ ਤੇ ਸਾਡਾ ਜਥੇਦਾਰ ਪਾਈ ਜਗਤਾਰ ਸਿੰਘ ਹਵਾਰਾ ਬੈਠੇਗਾ ਫਿਰ ਪੰਜਾਬ ਦੇ ਸਾਰੇ ਮਸਲੇ ਹੱਲ ਹੋਣਗੇ ਫਿਰ ਦੇਖਾਂਗੇ ਜਿਨ੍ਹਾਂ ਨੇ ਪੰਜਾਬ ਦੇ ਨਾਲ ਗਦਾਰੀਆਂ ਕੀਤੀਆਂ ਨੇ ਸੰਗਲ ਪਾਪ ਆ ਕੇ ਇਹਨਾਂ ਨੂੰ ਅਕਾਲ ਤਖਤ ਦੇ ਉੱਤੇ ਖਿੱਚ ਕੇ ਲਿਆਵਾਂਗੇ ਫਿਰ ਦੇਖਾਂਗੇ ਕਿ ਪੰਜਾਬ ਨੇ ਪੰਥ ਨੇ ਉਹਨਾਂ ਨੂੰ ਮਾਫੀਆਂ ਦੇਣੀਆਂ ਨੇ ਕਿ ਸਜ਼ਾਵਾਂ ਦੇਣੀਆਂ ਨੇ ਇਹ ਫਿਰ ਪੰਥ ਫੈਸਲਾ ਲਾਊਗਾ ਖਾਲਸਾ ਜੀ ਇਸ ਕਰਕੇ ਮੇਰੀ ਆਪ ਦੇ ਚਰਨਾਂ ਦੇ ਵਿੱਚ ਬੇਨਤੀ ਆ ਅੱਜ ਪੰਡਾਲ ਲੱਗਿਆ ਹੋਇਆ ਇੱਥੇ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਫਿਰ ਇੱਥੇ ਭਾਈ ਜਗਤਾਰ ਸਿੰਘ ਹਵਾਰਾ ਦਾ ਕਿਤੇ ਪੋਸਟਰ ਨਹੀਂ ਢਿੰਦਾ ਮੈਨੂੰ ਉਹਦੀ ਕਿਉਂ ਨਹੀਂ ਫੋਟੋ ਲਾਈ ਗਈ ਉਹ ਸਾਡਾ ਜਥੇਦਾਰ ਉਹ ਬੰਦੀ ਸਿੰਘ ਉਹਨਾਂ ਨੂੰ ਤੁਸੀਂ ਜਥੇਦਾਰ ਨਹੀਂ ਮੰਨਦੇ ਐਸੇ ਕਰਕੇ ਤੁਸੀਂ ਸਮਝੋ ਭਾਈ ਜਗਤਾਰ ਸਿੰਘ ਹਵਾਰਾ ਪੂਰੇ ਕੌਮ ਨੇ ਥਾਪਿਆ ਪੂਰੇ ਸਿੱਖ ਪੰਥ ਨੂੰ ਜਥੇਦਾਰ ਮੰਨਦੀ ਹੈ ਉਹਦੀ ਫੋਟੋ ਪਹਿਲਾਂ ਹੋਣੀ ਚਾਹੀਦੀ ਹੈ ਇਸ ਕਰਕੇ ਸਰਕਾਰਾਂ ਨੂੰ ਵਸਤਸੀਂ ਜਿਹੜੇ ਪੰਥਦਰਦੀਆਂ ਨੂੰ ਕਹਿੰਦੇ ਆ ਬਾਜ ਆ ਜਾਓ ਇਹ ਸਾਰਾ ਕੁਝ ਦੇਖਦੇ ਨੇ ਲੋਕ ਸਾਰਾ ਕੁਝ ਸੋਸ਼ਲ ਮੀਡੀਆ ਦਾ ਚੁੱਕਾ ਹੈ ਸਾਨੂੰ ਸਾਰਾ ਕੁਝ ਨਹੀਂ ਤਾਂ ਇੱਕ ਵਾਰੀ ਤੁਹਾਨੂੰ ਮੌਕਾ ਦਿੱਤਾ ਹੈ ਤੇ ਪੰਥ ਨੇ ਇੱਕ ਵਾਰੀ ਮੌਕਾ ਲੈਣਾ ਹੈ ਬਾਰ ਬਾਰ ਮੌਕੇ ਨਹੀਂ ਮਿਲਣੇ ਇਸ ਕਰਕੇ ਤੁਸੀਂ ਪੰਥ ਦੀ ਗੱਲ ਕਰੋ ਅਸੀਂ ਪੰਥ ਦੇ ਨਾਲ ਹੈ ਤੇ ਪੰਚ ਪ੍ਰਧਾਨੀ ਦੀ ਗੱਲ ਹੋਈ ਹੈ ਉਹੀ ਗੱਲਾਂ ਕਰੇ ਸਾਨੂੰ ਨਾਮ MP1 ਨਾ MLA1 ਨਾਮ ਐਲੈਕਸ਼ਨ ਲੜਨੀ ਹੈ ਕਿਸੇ ਸਰੋਣੀ ਕਮੇਟੀ ਦੀ ਮੈਨੂੰ ਨਹੀਂ ਲੋੜ ਹੈ ਨਾਲ ਤੇ ਆਦੀ ਮੈਂ ਤਾਂ ਸੱਚ ਦੀ ਗੱਲ ਕਰਨੀ ਹੈ ਜਿਹੜੀ ਪੰਛ ਦੀ ਗੱਲ ਕਰੂਗਾ ਪੰਜਾਬ ਦੀ ਗੱਲ ਕਰੂਗਾ ਕਿਸਾਨੀ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਖੜੇ ਆਓ ਉਹਨਾਂ ਪੰਜਾਂ ਸਿੰਘਾਂ ਨੂੰ ਛੁੜੀਏ ਜਿਹੜੇ ਇਹਨਾਂ ਅਹੁਦਿਆਂ ਦਾ ਲਾਲਚ ਤੇ ਆ ਕੇ ਸਿਰਫ ਪੰਜ ਪ੍ਰਧਾਨੀ ਦੀ ਗੱਲ ਕਰਨ ਤੇ ਉਹ ਸੇਹ ਦੇ ਸਕਣ ਐਨੀਆਂ ਬੇਨਤੀਆਂ ਪ੍ਰਵਾਨ ਕਰਿਓ ਉਨਾ ਚੁਕਾਂ ਦੀ ਖਿਮਾ ਜਿੱਥੇ ਭਾਈ ਅਮਰਤਪਾਲ ਸਿੰਘ ਨੂੰ ਰਿਹਾ ਕਰਨਾ ਕਰਾਉਣਾ ਉੱਥੇ ਜਿਹੜੇ ਬੰਦੀ ਸਿੰਘ ਨੇ ਭਾਈ ਜਗਤਾਰ ਸਿੰਘ ਹਵਾਰਾ ਬਲਵਤ ਸਿੰਘ ਰਾਜਵਾਨ ਭਾਈ ਪਰਮਜੀਤ ਸਿੰਘ ਪਿਉਰਾ ਭਾਈ ਜਗਤਾਰ ਸਿੰਘ ਤਾਰਾ ਤੇ ਹੋਰ ਭਾਈ ਖਹਿੜਾ ਤੇ ਪੁੱਲ ਸਾਰਿਆਂ ਨੂੰ ਅਸੀਂ ਬਾਹਰ ਲੈ ਕੇ ਆਵਾਂਗੇ ਉਨਾ ਚਰਨੀ ਹਿੱਲ ਦੇ ਮੋਰਚਾ ਲੱਗਿਆ ਉੱਥੇ ਹੀ ਪਹੁੰਚਿਆ ਕਰੋ ਪੁੱਲਾ ਚੁਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ